ਹਾਂਜੀ, ਅੱਜ ਆਪਾਂ ਬਣਾਵਾਂਗੇ ਨਾਸ਼ਤਾ ਇੱਕ ਆਲੂ ਤੇ ਇੱਕ ਆਂਡੇ ਦਾ। ਆਲੂ ਇੱਕ ਲੈ ਲਿਆ ਆਪਾਂ ਨੇ, ਉਹਨੂੰ ਛਿੱਲ ਲੈਣਾ ਵਾ। ਛਿੱਲ ਕੇ ਇਹਨੂੰ ਬਰੀਕ ਬਰੀਕ ਆਪਾਂ ਲੰਬੇ ਲੰਬੇ ਪੀਸਾਂ ਵਿੱਚ ਕੱਟ ਲੈਣਾ। ਹਾਂਜੀ, ਆਪਾਂ ਨੇ ਛਿੱਲ ਲਿਆ। ਇਹਦੋਂ ਆਪਾਂ ਪਹਿਲਾਂ ਇੱਦਾਂ ਕੱਟ ਲਵਾਂਗੇ, ਉਦੋਂ ਬਾਅਦ ਵਿੱਚ ਆਪਾਂ ਲੰਬੇ ਲੰਬੇ ਪੀਸ ਕੱਟ ਲਵਾਂਗੇ, ਉਹ ਵੀ ਬਰੀਕ ਬਰੀਕ, ਮੋਟੇ ਨਹੀਂ ਕੱਟਣੇ। ਇੱਦਾਂ ਕੱਟਾਂਗੇ ਤਾਂ ਆਪਾਂ ਨੂੰ ਜ਼ਿਆਦਾ ਬਰੀਕ ਪੀਸ ਮਿਲਣਗੇ। ਜਿਵੇਂ ਆਲੂ ਫਿੰਗਰ ਹੁੰਦੇ ਆ, ਉਹਦੇ ਨਾਲੋਂ ਵੀ ਬਰੀਕ ਕੱਟਣੇ ਆ। ਹੁਣ ਇੱਦਾਂ ਆਪਾਂ ਜਿੱਦਾਂ ਪਤਲੇ ਪਤਲੇ ਕੱਟ ਲੈਣੇ ਆ। ਆਪਾਂ ਇੱਦਾਂ ਸਾਰੇ ਆਲੂ ਦਾ ਕੱਟ ਲੈਣੇ ਆ ਪੀਸ। ਹੁਣ ਕੱਟ ਲਏ ਨੇ। ਇੱਕ ਆਪਾਂ ਭਾਂਡਾ ਲਵਾਂਗੇ, ਉਹਦੇ ਵਿੱਚ ਇਹ ਸਾਰੇ ਪੀਸ ਜਿਹੜੇ ਕੀਤੇ ਆਲੂ ਦੇ, ਉਹ ਪਾ ਦੇਵਾਂਗੇ। ਇਹਦੇ ਵਿੱਚ ਹੁਣ ਜਿਹੜਾ ਕੁਛ ਪਾਉਣਾ ਆ, ਉਹ ਆਪਾਂ ਦੱਸਦੇ ਹਾਂ। ਇੱਕ ਆਂਡਾ ਜਿਹੜਾ ਲਿਆ, ਉਹਨੂੰ ਤੋੜ ਕੇ ਆਂਡਾ ਪਾ ਦੇਣਾ। ਫਿਰ ਉਹ ਤੋਂ ਬਾਅਦ ਮੇ ਜਿਹੜਾ ਕੌਰਨ ਫਲੋਰ ਹੁੰਦਾ ਵਾ, ਉਹ ਆਪਾਂ 1.5 ਚਮਚ ਪਾਵਾਂਗੇ। ਇਹ ਛੋਟਾ ਚਮਚ ਆ, ਇਹ ਡੇਢ ਹੀ ਪਾਉਣਾ, ਜ਼ਿਆਦਾ ਆਪਾਂ ਨੇ ਪਾਉਣਾ ਨਹੀਂ ਹੈਗਾ। ਨਮਕ ਜਿਹੜਾ ਸਵਾਦ ਅਨੁਸਾਰ, ਜਿੰਨਾ ਆਪਾਂ ਵੱਧ ਘੱਟ ਕਰ ਸਕਦੇ ਹਾਂ ਆਪਾਂ ਇਹਨੂੰ ਨਮਕ ਨੂੰ। ਅਤੇ ਕਾਲੀ ਮਿਰਚ ਪਾਵਾਂਗੇ ਆਪਾਂ, ਉਹ ਵੀ ਸਵਾਦ ਅਨੁਸਾਰ, ਇਹਨੂੰ ਵੀ ਵੱਧ ਘੱਟ ਕਰ ਸਕਦੇ ਹਾਂ। ਮੈਨੇ ਇੱਕ ਆਲੂ ਵਿੱਚ ਅੱਧਾ ਚਮਚ ਪਾਇਆ ਵਾ ਨਮਕ ਦਾ, ਅੱਧਾ ਚਮਚ ਪਾਇਆ ਕਾਲੀ ਮਿਰਚ ਦਾ ਇੱਕ ਆਲੂ ਦੇ ਵਿੱਚ। ਜੇ ਆਪਾਂ ਨੂੰ ਲੋੜ ਹੋਈ, ਆਪਾਂ ਇੱਕ ਚਮਚ ਪਾਣੀ ਦਾ ਪਾਵਾਂਗੇ। ਹਜੇ ਇਹਨੂੰ ਆਪਾਂ ਹਿਲਾਵਾਂਗੇ। ਜੇ ਇਹਦੇ ਵਿੱਚ ਹੀ ਵਧੀਆ ਆਪਾਂ ਨੂੰ ਮਿਲਦਾ ਹੋਇਆ ਸਾਰਾ, ਫਿਰ ਠੀਕ ਆ, ਨਹੀਂ ਇੱਕ ਚਮਚ ਆਪਾਂ, ਆਹ ਦੇਖੋ, ਇੱਕ ਚਮਚ ਪਾਣੀ ਦਾ ਪਾ ਲਿਆ। ਹੁਣ ਆਪਣਾ ਵਧੀਆ ਆਪਣਾ ਇਹ ਤਿਆਰ ਹੋ ਗਿਆ। ਇੱਦਾਂ ਦਾ ਰੱਖਣਾ ਆ ਅਤੇ ਉਦੋਂ ਬਾਅਦ ਵਿੱਚ ਆਪਾਂ ਜਿਹੜਾ ਪੈਨ ਆ, ਉਹ ਆਪਾਂ ਨੇ ਗਰਮ ਕਰ ਲੈਣਾ।
ਹਾਂਜੀ, ਇਹ ਗਰਮ ਨੋਨ ਸਟਿਕ ਲੈ ਲਓ, ਚਾਹੇ ਤੁਸੀਂ ਦੂਸਰਾ ਲੈ ਲਓ, ਇਹ ਜਿਹੜਾ ਘਰੇ ਹੈਗਾ ਆ ਉਹ ਆਪਾਂ ਯੂਜ਼ ਕਰ ਸਕਦੇ ਆ। ਹੁਣ ਇਹਦੇ ਵਿੱਚ ਆਪਾਂ ਤੇਲ, ਦੇਸੀ ਘਿਓ ਪਾਵਾਂਗੇ।
ਪਿੱਛੇ ਬਹਿ ਕੇ ਦੇ ਦੋ ਬਾਬੇ ਨਾ ਪੱਖੇ ਥੱਲੇ ਕੂਲਰ ਲੈਣਾ ਮੈਂ ਕੁੜੀ ਜੀ ਘੋਲ ਦੇ ਕੇ ਮੈਨੂੰ ਉਹਦੀ ਘੋਲ ਦਿੰਦੀ।
ਤੇ ਹਾਂਜੀ, ਇਹ ਹੁਣ ਆਪਾਂ ਹੋ ਗਿਆ, ਘੋਲ ਲਿਆ ਆਪਾਂ ਤੇਲ ਨੂੰ ਸਾਰੇ ਪਾਸੇ ਫੈਲਾ ਲਿਆ। ਜਿਹੜਾ ਘੋਲ ਜਿਹਾ ਆਪਣਾ ਆਲੂ ਵਾਲਾ ਤਿਆਰ ਕਰਿਆ ਹੋਇਆ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਕੋਈ ਟੁੱਟੂਗਾ ਨਹੀਂ ਅਤੇ ਇੱਕ ਆਪਾਂ ਨੂੰ ਰੋਟੀ ਦੀ ਤਰ੍ਹਾਂ ਗੋਲ ਆਪਣਾ ਇਹ ਨਾਸ਼ਤਾ ਰੋਟੀ ਦੀ ਤਰ੍ਹਾਂ ਤਿਆਰ ਹੋ ਜਾਊਗਾ। ਥੋੜ੍ਹਾ ਜਿਹਾ ਪਤਲਾ ਕਰਾਂਗੇ, ਫੈਲਾ ਦੇਵਾਂਗੇ ਆਲੇ ਦੁਆਲੇ ਨੂੰ ਅਤੇ ਥੋੜ੍ਹਾ ਜਿਹਾ ਇਹਨੂੰ ਸੇਕ ਲੱਗਣ ਦੇਵਾਂਗੇ। ਚਾਹੇ ਇਹਨੂੰ ਢੱਕ ਦਿਓ, ਸਲੋਅ ਅੱਗ 'ਤੇ ਬਣਾਉਣਾ, ਕਿਉਂ ਇਹ ਸਾਰੇ ਆਪਣੇ ਪੱਕਣੇ ਚਾਹੀਦੇ ਆ, ਆਲੂ ਵੀ, ਆਂਡਾ ਵੀ, ਜੋ ਵੀ ਪਾਇਆ ਉਹਦੇ ਵਿੱਚ ਸਾਰਾ ਕੁਛ ਪੱਕਣਾ ਚਾਹੀਦਾ ਵਾ। ਇਸ ਕਰਕੇ ਸਲੋਅ ਅੱਗ 'ਤੇ ਹੀ ਬਣਾਉਣਾ। ਦੇਖੋ ਹੁਣ ਥੱਲੜਾ ਹਿੱਸਾ ਜਿਹੜਾ ਵਾ ਆਪਣਾ ਪੱਕ ਗਿਆ, ਇੱਥੋਂ ਪਤਾ ਲੱਗਦਾ ਬਰਾਊਨ ਜਿਹਾ ਹੋ ਗਿਆ, ਪਾਸਾ ਪਲਟਦਾ ਦੇਖੋ ਕਲਰ ਸੋਹਣਾ ਆਇਆ ਆਪਣਾ। ਹੁਣ ਇਹ ਦੂਏ ਪਾਸੇ ਆਪਾਂ ਨੇ ਸੇਕ ਲਵਾਉਣਾ ਵਾ, ਇੱਦਾਂ ਹੀ ਸੇਕ ਲਵਾਉਣਾ ਦੂਏ ਪਾਸੇ। ਹਾਂਜੀ, ਇੱਦਾਂ ਹੀ ਸੇਕ ਲਵਾ, ਦੇਖੋ ਪੂਰਾ ਥੱਲੇ ਨਹੀਂ ਲੱਗਿਆ, ਕੋਈ ਆਪਣਾ ਟੁੱਟਿਆ ਨਹੀਂ ਹੈਗਾ। ਆਪਾਂ ਦੂਸਰੇ ਪਾਸੇ ਵੀ ਪਲਟਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਪੂਰਾ ਪੱਕ ਗਿਆ ਇਹ ਇੱਕ ਸਾਈਡ ਅਤੇ ਹੁਣ ਦੂਸਰੀ ਸਾਈਡ ਆਪਾਂ ਨੇ ਸੇਕ ਲਵਾ ਕੇ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਹਾਂਜੀ, ਪਲੇਟ ਦੇ ਵਿੱਚ ਪਾ ਲਵਾਂਗੇ। ਹੁਣ ਇਹਦੀ ਆਪਾਂ ਕਟਿੰਗ ਕਰ ਲਵਾਂਗੇ। ਹੁਣ ਕਟਿੰਗ ਆਪਾਂ ਜਿੱਦਾਂ ਪੀਜ਼ੇ ਦੀ ਕਰਦੇ ਹੁੰਦੇ ਹਾਂ ਕਟਿੰਗ, ਉੱਦਾਂ ਕਰ ਲਓ। ਮੈਂ ਤਾਂ ਇਹਦੇ ਨਾਲ ਚਾਕੂ ਨਾਲ ਹੀ ਕੱਟਣਾ ਵਾ ਅਤੇ ਜਿੱਦਾਂ ਦੇ ਮਰਜ਼ੀ ਪੀਸ ਕੱਟ ਲਓ ਇਹਨੂੰ। ਇਹ ਆਪਣਾ ਬਣ ਕੇ ਤਿਆਰ ਆ ਜੀ। ਇਹਨੂੰ ਸੌਸ ਦੇ ਨਾਲ ਖਾਓ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।